ਆ ਮਿੱਤਰ ਕਰਨ ਜੀ ਕਹਿ ਰਹੇ ਨੇ ਕਿ ਦਿੱਲੀ ਇਲੈਕਸ਼ਨ ਬਾਰੇ ਵੀ ਚਰਚਾ ਕਰੋ। ਲਓ ਜੀ ਮਿੰਟੂ ਜੀ, ਆਪਾਂ ਦਿੱਲੀ ਇਲੈਕਸ਼ਨ ਬਾਰੇ ਵੀ ਚਰਚਾ ਕਰ ਲਈਏ। ਉੱਥੋਂ ਦੀ ਹਵਾ ਕੀ ਕਹਿੰਦੀ ਹੈ ਦਿੱਲੀ ਇਲੈਕਸ਼ਨ ਦੀ?
ਮੈਂ ਇੱਕ ਗੱਲ ਕਰਦਾ ਕਰਦਾ ਚਲੋ ਉਹ ਵਿੱਚੇ ਹੀ ਛੱਡ ਗਿਆ, ਤੇ ਉਹ ਗੱਲ ਹੁਣ ਇਤਫਾਕਨ ਇਹਦੇ ਨਾਲ ਜੁੜ ਜਾਏਗੀ।
ਜੀ। ਹੂੰ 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 ਜੀ।
ਆਪਾਂ ਗੱਲ ਕਰ ਰਹੇ ਸੀ ਕਿ ਕਿ ਮੱਧ ਵਰਗ ਨੂੰ ਇਹਨਾਂ ਨੇ ਰਾਹਤ ਦਿੱਤੀ ਆ।
ਹੂੰ।
ਵੈਸੇ ਇੱਕ ਮੈਂ ਸ਼ੋਅ ਦੇ ਵਿੱਚ ਸੁਣ ਰਿਹਾ ਸੀਗਾ, ਠੀਕ ਹੈ ਜੀ, ਵੱਧ ਤੋਂ ਵੱਧ ਸਿਆਣੇ ਬੰਦਿਆਂ ਦੀਆਂ ਗੱਲਾਂ ਸੁਣੀ ਦੀਆਂ ਵੀ ਹੈ, ਅੱਜ ਕੱਲ੍ਹ ਸੁਣਨ ਦਾ ਜ਼ਮਾਨਾ ਹੈ।
ਜੀ। ਹੂੰ ਹੂੰ ਬਿਲਕੁਲ।
ਉਹਨਾਂ ਨੇ ਇੱਕ ਅੰਕੜਾ ਦਿੱਤਾ ਕਿ ਪੂਰੇ ਦੇਸ਼ ਦੇ ਵਿੱਚ ਤੀਹ ਕੁ ਫੀਸਦ ਲਾ ਲਓ ਕਿ ਮੱਧ ਵਰਗ ਆ ਜਾਂਦਾ ਹੈ, ਜਿਹਦੇ 'ਚ ਨਿਮਨ ਹੈ, ਜਿਹਦੇ 'ਚ ਉੱਚ ਮੱਧ ਵਰਗ ਆ ਗਿਆ, ਠੀਕ ਹੈ ਜੀ।
ਹੂੰ। ਜੀ। ਹੂੰ।
ਮਤਲਬ ਕਿ ਉਹ ਅੱਗੇ ਵੀ ਆਪਾਂ ਇੱਕ ਦਿਨ ਗੱਲ ਕੀਤੀ ਆ, ਪਰ ਦਿੱਲੀ ਦੇ ਵਿੱਚ ਉਹ ਕਹਿੰਦੇ ਕਿ ਇਹ ਚਾਲੀ ਤੋਂ ਸੱਠ ਤੱਕ ਵੀ ਜਾ ਸਕਦਾ, ਮਿਡਲ ਕਲਾਸ ਹੈ
ਅੱਛਾ, ਕੱਲੇ ਦਿੱਲੀ ਦੇ ਵਿੱਚ? ਹੂੰ, ਮਤਲਬ ਡਬਲ ਦੇ ਨੇੜੇ ਹੋ ਗਿਆ ਅੰਕੜਾ ਫਿਰ ਤਾਂ।
ਲਗਭਗ ਲਗਭਗ।
ਹੂੰ
ਤਾਂ ਮੈਂ ਬੜਾ ਵਾਕਈ ਹੈਰਾਨ ਹੋਇਆ, ਕਿਉਂਕਿ ਅੱਗੇ ਇੱਕ ਦਿਨ ਆਪਾਂ ਗੱਲ ਕੀਤੀ ਸੀ ਤੇ ਮੈਂ ਕਿਹਾ ਕਿ Arvind Kejriwal ਸ਼ਾਇਦ ਵਾਹਦ ਇੱਕ ਸਿਆਸਤਦਾਨ ਨੇ ਜਿਨ੍ਹਾਂ ਨੇ ਮਿਡਲ ਕਲਾਸ ਵਾਸਤੇ ਚੁਣਾਵੀ ਇਤਿਹਾਸ 'ਚ, ਤਵਾਰੀਖ 'ਚ ਪਹਿਲੀ ਵਾਰੀ ਇੱਕ ਅੱਡ ਤੋਂ ਕਹਿ ਲਓ ਕਿ ਮੈਨੀਫੈਸਟੋ ਲਿਆਂਦਾ।
ਹੂੰ ਗੱਲ ਕੀਤੀ ਇਹਨਾਂ ਨੇ, ਬਿਲਕੁਲ ਜੀ। ਹੂੰ।
ਤਾਂ ਇਹ ਬਹੁਤ ਵੱਡੀ ਗੱਲ ਸੀ।
ਬਿਲਕੁਲ।
ਇਹਦਾ ਮਤਲਬ ਹੈ ਕਿ Arvind Kejriwal ਵੀ ਇਸ ਗੱਲ ਨੂੰ ਸਮਝਦੇ ਸਨ।
ਹੂੰ।
ਹੁਣ ਦੇਖੋ, ਮੈਂ ਨਹੀਂ ਕਹਿੰਦਾ, ਮੇਰੀ ਰਾਏ ਥੋੜ੍ਹੀ ਜਿਹੀ ਕਹਿ ਲਓ ਕਿ ਇੱਕ ਵੱਖਰੀ ਹੈ।
ਹੂੰ।
ਜਿਹੜੇ ਬਹੁਤ ਵੱਡੇ ਵਿਸ਼ਲੇਸ਼ਕ ਕਹਿ ਰਹੇ ਆ ਕਿ ਦਰਅਸਲ ਇਹ ਮਾਸਟਰ ਸਟ੍ਰੋਕ ਜਿਹੜਾ ਇਹਨਾਂ ਨੇ ਖੇਡਿਆ ਕਿ ਬਾਰਾਂ ਲੱਖ ਤੱਕ ਇਨਕਮ ਟੈਕਸ ਫ੍ਰੀ ਹੋਏਗੀ ਤੁਹਾਡੀ ਇਨਕਮ, ਮਿਡਲ ਕਲਾਸ ਨੂੰ ਜਿਹੜਾ ਇਹਨਾਂ ਨੇ ਬਹੁਤ ਵੱਡਾ ਸੁਖਾਲਾ ਸਾਹ ਕੀਤਾ ਹੈ ਕਿ ਉਹ ਦਿੱਲੀ ਚੋਣਾਂ ਦੇ ਮੱਦੇਨਜ਼ਰ ਹੈ।
ਹੂੰ। ਜੀ। ਹੂੰ ਹੂੰ
ਮੇਰਾ ਮੇਰਾ ਮੰਨਣਾ ਥੋੜ੍ਹਾ ਜਿਹਾ ਇੱਕ ਵੱਖਰਾ ਇਸ ਕਰਕੇ ਆ ਕਿਉਂਕਿ ਸਰ ਜਿਹੜਾ ਇਸ ਤਰ੍ਹਾਂ ਦਾ ਹੈ ਨਾ ਬੰਦਾ, ਉਹ ਬਾਜ਼ਾਰ 'ਚ ਡਿਮਾਂਡ ਪੈਦਾ ਕਰੇਗਾ, ਉਹਦੇ ਅਸਰ ਘੱਟ ਹੁੰਦੇ ਨੇ ਸਾਹਿਬ, ਕਿਉਂਕਿ ਉਹਦੇ ਸਾਰੇ ਖਰਚੇ ਜਿਹੜੇ ਪਹਿਲਾਂ ਹੀ ਫਿਕਸ ਹੁੰਦੇ ਆ, ਤੇ ਜੇ ਕੋਈ ਐਕਸਟਰਾ ਪੈਸਾ ਉਹਦੇ ਕੋਲ ਆਉਂਦਾ ਹੈ, ਜਿਹੜੀ ਇਹ ਮਤਲਬ ਕਿ ਕਹਿ ਲਓ ਕਿ ਹੁਣ ਜਿੱਦਾਂ ਤੁਸੀਂ ਟੀਚਰ ਹੈ, ਟੀਚਰ ਦੀ ਇੱਕ ਦੀ ਇੱਕ ਲੱਖ ਰੁਪਇਆ ਕਹਿ ਲਓ ਸੈਲਰੀ ਹੈ ਇਸ ਵੇਲੇ ਰੈਗੂਲਰ ਟੀਚਰ ਦੀ, ਹੁਣ ਉਹਨੂੰ ਜੇ ਮਹੀਨੇ ਦਾ ਤਿੰਨ ਹਜ਼ਾਰ ਚਾਰ ਹਜ਼ਾਰ ਇਹ ਟੈਕਸ ਬਚ ਗਿਆ ਤਾਂ ਹੋ ਸਕਦਾ ਕਿ ਉਹ ਸ਼ੇਅਰ ਬਾਜ਼ਾਰ ਨੂੰ ਚਲਾ ਜਾਵੇ,
ਹੂੰ। ਫਿਕਸ ਹੁੰਦੇ ਆ, ਬਿਲਕੁਲ। ਹੂੰ ਜੀ। ਹੂੰ। ਬਿਲਕੁਲ।
ਹੋ ਸਕਦਾ ਗੋਲਡ ਨੂੰ ਚਲਾ ਜਾਵੇ, ਮਤਲਬ ਕਿ ਉਹ ਐਸੈਟ ਨੂੰ ਪੈ ਜਾਂਦਾ ਹੈ।
ਚਲਾ ਜਾਵੇ, ਬਿਲਕੁਲ। ਹੂੰ।
ਤਾਂ ਮੈਂ ਥੋੜ੍ਹਾ ਜਿਹਾ ਇਸ ਪੱਖ ਤੋਂ ਵੀ ਸੋਚਦਾ ਕਿ ਸਾਰੇ ਦਾ ਸਾਰਾ ਪੈਸਾ ਜਿਹੜਾ ਬਾਜ਼ਾਰ ਦੇ ਵਿੱਚ ਮੰਗ ਪੈਦਾ ਕਰੇਗਾ, ਐਸਾ ਅਸਾਰ ਮੱਧਮ ਹੈ, ਕਿਉਂਕਿ ਉਹ ਐਸੀ ਹੈ ਜਮਾਤ ਜਿਹੜੀ ਪੜ੍ਹੀ ਲਿਖੀ ਹੈ, ਜਿਹਦੇ ਖਰਚੇ ਜਿਹੜੇ ਪਹਿਲਾਂ ਹੀ ਫਿਕਸ ਹੁੰਦੇ ਨੇ, ਠੀਕ ਹੈ ਜੀ।
ਕਿਆ ਬਾਤ, ਬਿਲਕੁਲ। ਹੂੰ। ਜੀ। ਫਿਕਸ ਹੁੰਦੇ ਆ, ਬਿਲਕੁਲ। ਜੇ ਕੁਝ ਬਚਦਾ ਹੈ ਤਾਂ ਬਿਲਕੁਲ ਤੁਹਾਡੇ ਵਾਲੀ ਗੱਲ ਜੀ।
ਐਕਸਟਰਾ ਹੈ ਤਾਂ ਐਸੈਟ ਵੱਲ ਪੈ ਜਾਂਦਾ, ਕਿਉਂਕਿ ਆਹ ਚੀਜ਼ ਬਣਾ ਲਓ, ਆਹ ਚੀਜ਼ ਬਣਾ ਲਓ, ਠੀਕ ਹੈ ਜੀ।
ਹੂੰ।
ਪਰ ਗੱਲ ਇਹ ਆ ਕਿ ਜੇ ਆਪਾਂ ਹੁਣ ਦੂਸਰੇ ਪੱਖ ਤੋਂ ਦੇਖੀਏ ਤਾਂ ਇਹਦੇ ਵਿੱਚ ਇਹ ਆ ਕਿ ਹੁਣ ਮੰਨ ਲਓ ਇਹਨਾਂ ਨੇ ਪਿਛਲੀ ਵਾਰੀ ਇੱਕ ਟੈਕਸ ਜਿਹੜਾ ਹੁੰਦਾ ਨਾ, ਕੈਪੀਟਲ ਗੇਨ ਟੈਕਸ ਕਹਿੰਦੇ ਆ ਉਹਨੂੰ, ਉਹਦੇ ਤੇ ਮੈਂ ਵੀਡੀਓ ਵੀ ਬਣਾਇਆ ਸੀਗਾ ਕਿ ਉਹ ਲਾਇਆ ਸੀਗਾ ਸ਼ਾਇਦ ਢਾਈ ਤੋਂ ਇਹਨਾਂ ਨੇ ਦਸ ਕੇ ਪੰਦਰਾਂ ਪਰਸੈਂਟ ਕੀਤਾ।
ਜੀ। ਹੂੰ ਹੂੰ ਜੀ।
ਜੇ ਮੰਨ ਲਓ ਕੱਲ੍ਹ ਨੂੰ ਉਹ ਗੇਨ ਕਰਦੇ ਆ, ਕੈਪੀਟਲ ਗੇਨ ਕਰਦੇ ਆ, ਮੁਨਾਫਾ ਬਣਾਉਂਦੇ ਆ, ਤੇ ਸਰਕਾਰ ਇੱਕ ਪਾਸਿਓਂ ਰਾਹਤ ਦੇ ਕੇ ਦੂਜੇ ਪਾਸੇ ਉਹਨਾਂ ਤੋਂ ਲਏਗੀ ਵੀ ਤਾਂ ਨਾ, ਇਹ ਵੀ ਸੋਚੋ।
ਹੂੰ। ਲਏਗੀ ਵੀ ਬਿਲਕੁਲ। ਹੂੰ, ਬਿਲਕੁਲ ਜੀ।
ਹੁਣ ਜਿਹੜੀ ਗੱਲ ਹੈ ਕਿ ਹਾਂ, ਕੁਛ ਨਾ ਕੁਛ ਜੇ ਆਪਾਂ ਉਸ ਅੰਕੜੇ ਨੂੰ ਲਈਏ ਤਾਂ ਅਸਰ ਪਾਉਂਦਾ ਕਿ ਕਿਤੇ ਨਾ ਕਿਤੇ ਮੱਧ ਵਰਗ ਨੂੰ ਐਤਕੀ ਇਲੈਕਸ਼ਨ ਘੱਟੋ ਘੱਟ ਜਿਹੜਾ ਦਿੱਲੀ ਵਾਲਾ ਕਿ ਇਹਦੇ 'ਚ ਲਾਂਭੇ ਕਰਕੇ ਨਹੀਂ ਵੇਖਿਆ ਜਾ ਰਿਹਾ, ਉਹਦੇ ਤੇ ਚਰਚਾ ਹੋ ਰਹੀ ਹੈ।
ਹੂੰ। ਜੀ। ਹੂੰ।
ਕਿਉਂ? ਕਿਉਂਕਿ ਨਰਿੰਦਰ ਮੋਦੀ ਜੀ ਦਾ ਉਸ ਤੋਂ ਬਾਅਦ ਬਿਆਨ ਵੀ ਆਇਆ ਨਾ ਕਿ ਇਹ ਜਿਹੜਾ ਸੀਗਾ ਬਜਟ, ਇਹ ਕਹਿ ਲਓ ਕਿ ਮੱਧ ਵਰਗ ਤੇ ਹੀ ਕੇਂਦਰਿਤ ਸੀਗਾ।
ਜੀ। ਹੂੰ। ਹੂੰ, ਬਿਲਕੁਲ, ਤੇ ਮੱਧ ਵਰਗ ਦਾ ਨਿਸ਼ਾਨਾ ਵੀ ਕਿੱਧਰ ਨੂੰ ਸੀ, ਬਿਲਕੁਲ।
ਉਹ ਜਿਹੜਾ ਬਿਆਨ ਆਉਣਾ ਸਪੈਸੀਫਿਕ ਉਹਨਾਂ ਨੇ ਮੱਧ ਵਰਗ ਦਾ ਜ਼ਿਕਰ ਕਰਨਾ, ਤੇ ਵੈਸੇ ਵੀ ਦੱਸਦੇ ਆ ਕਿ ਕਹਿ ਲਓ ਕਿ ਜਿਹੜੀਆਂ ਅੰਦਰੂਨੀ ਰਿਪੋਰਟਾਂ ਸੀਗੀਆਂ ਸਰਕਾਰ ਕੋਲ, ਉਹ ਆਈਓ ਸੀਗੀਆਂ ਕਿ ਜਿਹੜਾ ਮਿਡਲ ਕਲਾਸ ਹੈ ਉਹ ਇਸ ਦੇਸ਼ ਦੀ ਸੱਤਾ ਦੇ ਨਾਲ ਬਹੁਤ ਜ਼ਿਆਦਾ ਨਾਰਾਜ਼ ਹੈ, ਤੇ ਜਿਹੜਾ ਮਿਡਲ ਕਲਾਸ ਹੈ ਜਦੋਂ ਉਹ ਨਾਰਾਜ਼ ਹੁੰਦਾ ਹੈ ਜਾਂ ਕੱਲ੍ਹ ਨੂੰ ਕੋਈ ਐਸਾ ਵੈਸਾ ਫੈਸਲਾ ਕਰਦਾ ਹੈ ਤਾਂ ਉਹ ਬਹੁਤ ਦੂਰਗਾਮੀ ਸਿੱਟੇ ਦੇਣ ਵਾਲਾ ਵੀ ਹੋ ਸਕਦਾ ਹੈ।
ਹੂੰ ਹੂੰ। ਜੀ। ਹੂੰ। ਹੂੰ। ਜੀ। ਬਿਲਕੁਲ, ਕਿਸੇ ਪਾਰਟੀ ਵਾਸਤੇ ਤਾਂ ਬਿਲਕੁਲ ਇੱਕ ਪਾਸੜੀ ਹੋ ਹੋ ਸਕਦਾ ਹੈ।
ਹਾਂਜੀ, ਤਾਂ ਮਿਡਲ ਕਲਾਸ ਦੀ ਜੇ ਕਹਿ ਲਓ ਕਿ ਗੱਲ ਹੋਏਗੀ ਤਾਂ ਉਹਦੀ ਗੱਲ ਬਹੁਤ ਦੂਰ ਤੱਕ ਜਾਏਗੀ ਨਾ ਸਾਹਿਬ।
ਹੂੰ। ਜੀ ਜੀ ਜੀ।
ਤਾਂ ਹੁਣ ਇਸ ਮਾਮਲੇ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਇੱਕ ਤੇ ਇਹ ਫੈਕਟ ਹੈਗਾ ਕਿ ਜਿਹਨੇ ਮਿਡਲ ਕਲਾਸ ਨੂੰ ਹੁਣ ਥੋੜਾ ਉੱਥੇ ਪ੍ਰਭਾਵ ਕਰ ਪ੍ਰਭਾਵਿਤ ਕਰਨਾ, ਕਿਉਂਕਿ Arvind Kejriwal ਨੇ ਕਿਹਾ ਜੀ ਕਿ ਸੱਤ ਤੋਂ ਦਸ ਲੱਖ ਤੱਕ ਦਾ ਜਿਹੜਾ ਟੈਕਸ ਹੈ ਸ਼ਾਇਦ ਉਹ ਮਾਫ ਹੋਣਾ ਚਾਹੀਦਾ, ਪਰ ਇਹਨਾਂ ਨੇ ਵਧਾ ਕੇ ਕਰਤਾ ਬਾਰਾਂ ਲੱਖ।
ਹੂੰ। ਜੀ। ਹੂੰ। ਉਹਨਾਂ ਨੇ ਉਤਲਾ ਸਿੱਟਤਾ, ਬਿਲਕੁਲ।
ਕਿਹਾ ਦੇਖੋ ਜੀ ਕੇਜਰੀਵਾਲ ਸਾਹਿਬ ਤੇ ਇਹ ਕਹਿੰਦੇ ਸੀ ਅਸੀਂ ਤਾਂ ਉਤੋਂ ਵੀ ਚੱਕਤਾ, ਹਨਾ ਜੀ।
ਹੂੰ। ਉਹ ਤੋਂ ਹੀ ਉੱਪਰ ਕਰਤਾ ਜੀ। ਹੂੰ।
ਇੱਕ ਇਹ ਚੀਜ਼ ਹੈ ਕਿ ਕਿੰਨਾ ਕੁ ਅਸਰ ਪਾਉਂਦੀ ਆ, ਹੁਣ ਆਉਣ ਵਾਲੇ ਦਿਨਾਂ 'ਚ ਇਹ ਵੀ ਦੇਖਿਆ ਜਾਊਗਾ।
ਹੂੰ।
ਦੂਜਾ ਇਹ ਆ ਕਿ ਦੇਖੋ, ਮੇਰਾ ਇੱਕ ਹੋਰ ਸਿਆਸੀ ਤੌਰ ਤੇ ਕਹਿ ਲਓ ਕਿ ਮੰਨਣਾ ਕਿ ਬਈ ਜਿਹੜਾ ਅਪਰ ਮਿਡਲ ਕਲਾਸ ਹੈ ਨਾ, ਜ਼ਿਆਦਾਤਰ ਉਹ ਤੇ ਵੈਸੇ ਹੀ ਮੋਦੀ ਹੋਰਾਂ ਦੇ ਪਾਲੇ ਦੇ ਵਿੱਚ ਹੀ ਨਜ਼ਰ ਆਉਂਦਾ ਨਾ।
<chuckles> ਜੀ, ਬਿਲਕੁਲ।
ਤਾਂ ਇਹ ਆ ਕਿ ਹੁਣ ਉਹ ਕਿੱਧਰ ਜ਼ਿਆਦਾ ਭੁਗਤਦਾ ਇੱਕ ਦਿੱਲੀ ਇਲੈਕਸ਼ਨ ਦੇ ਵਿੱਚ, ਜੇ ਉਹ ਅੰਕੜੇ ਦੇ ਲਿਹਾਜ਼ ਨਾਲ ਦੇਖੀਏ ਤਾਂ ਮਹੱਤਵਪੂਰਨ ਹੋ ਜਾਂਦਾ।
ਹੂੰ। ਹੂੰ।
ਸੈਕੰਡ ਚੀਜ਼ ਜਿਹੜੀ ਆ ਕਿ ਇਹਨਾਂ ਦੀ ਤਾਕਤ ਜੋ ਕੇਜਰੀਵਾਲ ਸਾਹਿਬ ਦੀ ਆ ਉਹ ਦਿੱਲੀ ਦੇ ਵਿੱਚ ਹੈ, ਮਤਲਬ ਜਿੱਦਾਂ ਅਤੀ ਪਛੜਿਆ ਸੀ ਆਰਥਿਕ ਤੌਰ ਤੇ, ਝੁੱਗੀ ਝੋਪੜੀ ਵਾਲਾ ਜਾਂ ਹਾਂਜੀ ਠੀਕ ਹੈ ਜੀ, ਜਿਹੜਾ ਮਤਲਬ ਕਿ ਸਿੱਧਾ ਹੀ ਕਹਿੰਦਾ ਜੀ ਝਾੜੂ ਵਾਲਿਆਂ ਨੂੰ ਪਾਉਣੀ ਆ ਵੋਟ, ਉਹ ਉਹ ਚੀਜ਼ ਜਿਹੜੀ ਆ ਉਹ ਇਹਨਾਂ ਦੀ ਕੋਰ ਵੋਟ ਆ।
ਹੂੰ। ਹੂੰ। ਹਾਂ, ਉੱਥੇ ਇਫੈਕਟ ਜ਼ਿਆਦਾ। ਹੂੰ। ਹੂੰ।
ਉਹ ਕਿੰਨੀ ਕੁ ਇੱਧਰ ਉੱਧਰ ਹੁੰਦੀ ਆ, ਕਿਉਂਕਿ ਪੈਸਾ ਬਹੁਤ ਵੰਡਿਆ ਜਾ ਰਿਹਾ ਸਾਹਿਬ, ਇੰਨਾ ਪੈਸਾ ਵੰਡਿਆ ਜਾ ਰਿਹਾ ਦਿੱਲੀ ਦੇ ਇਲੈਕਸ਼ਨ 'ਚ, ਇਹ ਨਹੀਂ ਆ ਕਿ ਇੱਕ ਧਿਰ ਬੰਨਿਓ, ਬਹੁਤ ਪੈਸਾ।
ਹੂੰ। ਹੂੰ, ਦੋਨਾਂ ਸਾਰੀਆਂ ਵੱਲੋਂ ਕਹਿ ਸਕਦੇ ਜੀ।
ਇੱਥੋਂ ਤੱਕ ਕਿ ਭਾਰਤੀ ਜਨਤਾ ਪਾਰਟੀ ਨੇ ਬਈ ਜਿਹੜਾ ਮਤਲਬ ਹੁਣ ਤੁਸੀਂ ਦੇਖੋਗੇ ਜਹਾਜ਼ ਭਰ ਭਰ ਕੇ ਆਪਣਾ ਕਾਡਰ ਸੱਦਿਆ ਉੱਥੇ ਦੇਸ਼ ਦੇ ਵੱਖ-ਵੱਖ ਕੋਨਿਆਂ 'ਚੋਂ ਸਰ।
ਹੂੰ। ਕਿਆ ਬਾਤ, ਕਿਆ ਆਪਾਂ ਤਾਂ ਇੱਧਰ ਵਾਲੇ ਦਾ ਰੌਲਾ ਪਾਈ ਜਾਂਦੇ ਵੀ ਇਹਨਾਂ ਨੇ ਪੰਜਾਬ ਵੱਲ ਸੱਦ ਰੱਖਿਆ।
ਤੁਸੀਂ ਬਿਲਕੁਲ ਕੋਈ ਵੀ ਉਹਨਾਂ ਦੇ ਜਿਹੜੇ ਉੱਥੇ ਰੈਸਟ ਹਾਊਸ ਆ ਜਾਂ ਤੁਸੀਂ ਕਮਰੇ ਚੈੱਕ ਕਰ ਲਓ ਸਰ, ਮਤਲਬ ਕਿ ਕਹਿੰਦੇ ਕਿ ਇੱਥੇ ਜਗ੍ਹਾ ਹੀ ਹੈ ਨਹੀਂ।
ਹੂੰ। ਕਿਆ ਬਾਤ ਹੈ, ਮਤਲਬ ਬਹੁਤ ਜ਼ਿਆਦਾ ਮਹੱਤਵਪੂਰਨ ਹੋ ਗਿਆ ਇਹ ਇਲੈਕਸ਼ਨ।
ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਇਹਨਾਂ ਨੇ ਦੋਨਾਂ ਹੀ ਧਿਰਾਂ ਨੇ ਉੱਥੇ ਆਪਣੇ ਕੈਡਰ ਜਿਹੜਾ ਹੈ ਵੱਖ-ਵੱਖ ਕੋਨਿਆਂ ਚੋਂ ਬੁਲਾਇਆ, ਤਾਂ ਪੈਸਾ ਪੂਰਾ ਉੱਥੇ ਜਿੱਦਾਂ ਕਹਿ ਲਓ ਕਿ ਪਾਣੀ ਵਾਂਗੂ ਰੋੜਿਆ ਜਾ ਰਿਹਾ।
ਹੂੰ। ਹੂੰ। ਹੂੰ।
ਹੁਣ ਉਹ ਕਿੰਨਾ ਕੁ ਅਸਰ ਕਰਕੇ ਇਹ ਵੀ ਹੈ।
ਬਿਲਕੁਲ, ਆਹੋ, ਕਿਹੜੀ ਕਿਹੜਾ ਪਾਸੇ ਨੂੰ ਧੱਕਿਆ ਜਾਂਦਾ ਉਹ ਇਹ ਚੀਜ਼ ਬਹੁਤ ਡਿਪੈਂਡ ਕਰਦੀ ਹੈ।
ਭਾਰਤੀ ਜਨਤਾ ਪਾਰਟੀ ਪੂਰੀ ਤਾਕਤ ਝੋਕ ਰਹੀ ਹੈ ਕਿ Arvind Kejriwal ਨੂੰ ਇਸ ਵਾਰੀ ਰੋਕਿਆ ਜਾ ਸਕਦਾ ਹੈ।
ਹੂੰ। ਥੋੜ੍ਹੇ ਥੋੜ੍ਹੇ ਚਲੋ ਉੱਧਰੋਂ ਜਿੰਨਾ ਵੀ ਕੱਲ੍ਹ ਹੋ ਰਿਹਾ, ਗੱਲਾਂ ਆ ਰਹੀਆਂ ਉੱਧਰੋਂ, ਇਹ ਵੀ ਹੈ ਕਿ ਭਾਈ ਫਰਕ ਪੈ ਸਕਦਾ ਬੀਜੇਪੀ ਵਾਲੇ ਪਾਸੇ ਨੂੰ।
ਤਾਂ ਹੁਣ ਹਾਂਜੀ, ਇੱਕ ਮੈਂ ਹੋਰ ਇੱਕ ਮੈਂ ਅੱਜ ਆਉਂਦੇ ਆਉਂਦੇ ਨਾ ਇੱਕ ਸੁਣ ਰਿਹਾ ਸੀਗਾ ਮੈਂ ਦਿੱਲੀ ਦਾ ਐਨਾਲਿਸਿਸ, ਜਿਹੜੇ ਉੱਥੇ ਬੰਦੇ ਦੇਖਦੇ ਆ ਦੇਖੋ ਹਨਾ, ਕਿਉਂਕਿ ਆਪਾਂ ਕੋਈ ਗਰਾਊਂਡ ਤੋਂ ਤਾਂ ਜਾ ਕੇ ਰਿਪੋਰਟਿੰਗ ਕਰਦੇ ਨਹੀਂ ਆ, ਇਹੀ ਹੁੰਦਾ।
ਹੂੰ। ਜੀ ਜੀ ਜੀ। ਬਿਲਕੁਲ।
ਤਾਂ ਉਹਨਾਂ ਨੇ ਜਿਹੜਾ ਇੱਕ ਅੰਕੜਾ ਦਿੱਤਾ ਉਹ ਉਹ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹਾਂਗਾ।
ਜੀ ਜੀ ਜ਼ਰੂਰ।
ਉਹ ਕਹਿੰਦੇ ਕਿ ਜਿਹੜਾ ਉਹਨਾਂ ਦਾ ਐਨਾਲਿਸਿਸ ਸੀਗਾ ਕਿ ਦੇਖੋ ਸੈਂਤੀ ਸੀਟਾਂ ਇਦਾਂ ਦੀਆਂ ਦਿੱਲੀ 'ਚ ਜਿਹੜੀਆਂ ਲਗਭਗ ਲਗਭਗ ਤੈਅ ਨੇ, ਸੈਂਤੀ, ਠੀਕ ਹੈ ਜੀ।
ਹੂੰ। ਹੂੰ।
ਸੈਂਤੀ 'ਚ ਜਿਵੇਂ ਉਹਨਾਂ ਨੇ ਇੱਕ ਅੰਕੜਾ ਦਿੱਤਾ ਕਿ ਚੌਵੀ ਤਾਂ ਆਮ ਆਦਮੀ ਪਾਰਟੀ ਦੇ ਖਾਤੇ 'ਚ ਝੁਕਦੀਆਂ ਤੇ ਉਦੋਂ ਅੱਧੀਆਂ ਜਿਹੜੀਆਂ ਤੇਰਾਂ ਉਹ ਭਾਜਪਾ ਦੇ ਖਾਤੇ 'ਚ ਜਾਂਦੀਆਂ ਦਿਖਾਈ ਦਿੰਦੀਆਂ।
ਜੀ। ਹੂੰ।
ਹੁਣ ਰਹਿ ਗਈਆਂ ਫਿਰ ਸੈਂਤੀ 'ਚੋਂ ਤੇਤੀ।
ਜੀ ਜੀ। ਹੂੰ।
ਹੁਣ ਤੇਤੀ 'ਚੋਂ ਭਾਜਪਾ ਜੇ ਮੰਨ ਲਓ ਕਿ ਬਈ ਵੀਹ ਵੀ ਲੈ ਜਾਂਦੀ ਹੈ ਤਾਂ ਉਹ ਤਾਂ ਤੇਤੀ ਤੇ ਪਹੁੰਚ ਗਈ।
ਜੀ।
ਤੇ ਫਿਰ ਮੈਂ ਤੁਹਾਨੂੰ ਦੱਸਿਆ ਕਿ ਉਹ ਜੇ ਕਿਤੇ ਚਾਲੀ ਚੂਲੀ ਵਾਲੀ, ਪੰਤਾਲੀ ਵਾਲੀ, ਪੰਜਾਹ ਵਾਲੀ ਲਾਈਨ 'ਚ ਰਹਿ ਜਾਂਦੇ ਤੇ ਫਿਰ ਖਤਰਨਾਕ ਹੋ ਜਾਏਗਾ ਕੰਮ।
ਬਿਲਕੁਲ। ਗੇਟ 'ਚ ਆ ਗਏ, ਬਿਲਕੁਲ। ਜੀ।
ਤਾਂ ਮਤਲਬ ਕਿ ਕੇਜਰੀਵਾਲ ਵਾਸਤੇ ਚੁਣੌਤੀ ਇਹ ਹੋਏਗੀ ਕਿ ਘੱਟੋ ਘੱਟ ਪੰਤਾਲੀ ਪੰਜਾਹ ਤਾਂ ਜਿਹੜੀਆਂ ਨਾ ਲਿਆਂਦੀਆਂ ਜਾਣ ਸੀਟਾਂ।
ਹੂੰ।
ਪਰ ਇਹ ਹੁਣ ਸਾਫ਼ ਹੈ ਸਾਹਿਬ ਕਿ ਪਹਿਲਾਂ ਵਾਲਾ ਜਲਵਾ ਜਿਹੜਾ ਨਾ ਉਹ ਆਮ ਆਦਮੀ ਪਾਰਟੀ ਦਾ ਨਹੀਂ ਰਹੇਗਾ, ਉਹ ਥੋੜਾ ਥੱਲੇ ਆਉਣਗੇ।
ਹੂੰ। ਜੀ ਜੀ ਜੀ।
ਹੁਣ ਕਿੰਨਾ ਥੱਲੇ ਆਉਣਗੇ ਇਹ ਪ੍ਰੈਡਿਕਟ ਕਰਨਾ ਮੇਰੇ ਖਿਆਲ ਦੇ ਨਾਲ, ਜਾਂ ਇਹਦਾ ਫੋਰਕਾਸਟ ਤਾਂ ਬਾਈ ਬਹੁਤ ਖਤਰਨਾਕ ਹੈ ਨਾ, ਕਿੰਨਾ ਆਉਂਦਾ ਥੱਲੇ।
ਆਹੋ, ਅਜੇ ਕਾਹਲੀ ਹੈ, ਬਿਲਕੁਲ। ਹੂੰ।
ਤਾਂ ਇਹਦੇ ਵਿੱਚ ਇੱਕ ਚੀਜ਼ ਜਿਹੜੀ ਹੈ ਕਿ ਜਿਸ ਤਰ੍ਹਾਂ ਦੀ ਟੱਕਰ ਭਾਜਪਾ ਦੇ ਰਹੀ ਆ, ਮੇਰੇ ਖਿਆਲ ਦੇ ਨਾਲ ਹੁਣ ਜੇ ਤੁਸੀਂ ਦੇਖੋਗੇ ਨਾ, ਪਹਿਲਾਂ ਤੇ ਕੇਜਰੀਵਾਲ ਤੇ ਕਾਂਗਰਸ ਨੇ ਇੱਕ ਦੂਜੇ ਤੇ ਬਹੁਤ ਤੀਰ ਸੁੱਟੇ, ਹੁਣ ਥੋੜਾ ਜਿਹਾ ਕਹਿ ਲਓ ਕਿ ਉੱਥੇ ਸੀਜ਼ ਫਾਇਰ ਚੱਲ ਰਿਹਾ।
ਹੂੰ। ਹਾਂ ਬਿਲਕੁਲ, ਬਹੁਤੇ ਕਰੜੇ ਬਿਆਨ ਨਹੀਂ ਆਉਂਦੇ ਕਿਸੇ ਪਾਸੋਂ।
ਤਾਂ ਕੀ ਕਾਂਗਰਸ ਦੇ ਨਾਲ ਗਿੱਟਮਿੱਟ ਹੋ ਸਕਦੀ ਹੈ ਇਹਨਾਂ ਦੀ?
ਜੀ।
ਕਿਉਂਕਿ ਜੇ ਕਾਂਗਰਸ ਮੁਸਲਿਮ ਵੋਟ ਜਾਂ ਜਿਹੜੀ ਇਸ ਤਰ੍ਹਾਂ ਦੀ ਆਪਾਂ ਝੁੱਗੀ ਚੋਪੜੀ ਵਾਲੀ ਆਰਥਿਕ ਤੌਰ ਤੇ ਪਛੜੀ ਵੋਟ, ਜੇ ਉਹ ਵੀ ਸੰਨ ਮਾਰੀ ਕਰ ਜਾਂਦੀ ਹੈ, ਪੈਸਾ ਆਪਣੀ ਥਾਂ ਤੇ ਕੰਮ ਕਰ ਜਾਂਦਾ ਹੈ ਸਰ, ਕੁਝ ਵੀ ਹੋ ਸਕਦਾ ਨਾ।
ਹੂੰ। ਹੂੰ ਹੂੰ। ਜੀ ਬਿਲਕੁਲ।
ਤਾਂ ਇਹ ਵੀ ਤਾਂ ਦੇਖਣਾ ਹੋਏਗਾ ਕਿ ਕੀ ਭਾਰਤੀ ਜਨਤਾ ਪਾਰਟੀ ਨੂੰ ਰੋਕਣ ਵਾਸਤੇ ਫਿਲਹਾਲ ਇਹ ਦੋਵੇਂ ਧਿਰਾਂ ਗਿੱਟਮਿੱਟ ਕਰਦੀਆਂ ਨੇ ਕਿ ਆਜੋ ਯਾਰ ਆਪਾਂ ਹੁਣ ਘੱਟੋ ਘੱਟ ਇਹਨਾਂ ਨੂੰ ਤਾਂ ਰੋਕੀਏ, ਫਿਰ ਬਾਅਦ ਚ ਦੇਖ ਲਾਂਗੇ ਹਿਸਾਬ ਕਿਤਾਬ।
ਹਾਂ। ਹੂੰ। ਬਿਲਕੁਲ।
ਠੀਕ ਹੈ ਨਾ ਜੀ। ਤਾਂ ਬਹੁਤ ਕੁਝ ਹੁੰਦਾ ਹੈ, ਬਹੁਤ ਕੁਝ ਹੁੰਦਾ ਰਾਜਨੀਤੀ 'ਚ ਸਰ।
ਹੂੰ।
ਆਪਾਂ ਦੇਖਦੇ ਹੀ ਹਾਂ ਕਿ ਅੱਜ ਉਹ ਬਠਿੰਡਾ ਜਿੱਤਿਆ ਸੀਗਾ ਅਕਾਲੀਆਂ ਨੇ, ਬਠਿੰਡੇ ਵਾਲਾ ਜਿਹੜਾ ਕਿਲ੍ਹਾ ਬਚਾਇਆ ਨਾ, ਤੇ ਇਹਦੇ ਵਿੱਚ ਵੀ ਇੱਕ ਬਹੁਤ ਵੱਡਾ ਰਾਜ਼ ਹੈ ਸਰ ਕਿ ਇੱਥੇ ਮਤਲਬ ਕਿ ਬਹੁਤ ਸਿਆਸੀ ਕੱਟੜ ਵਿਰੋਧੀ ਵੀ ਕਹਿੰਦੇ ਆ ਕਿ ਅੰਦਰੋਂ ਅੰਦਰ ਹੀ ਹੋਏ ਕਿ ਬਾਈ ਤੁਸੀਂ ਇੱਥੇ ਤੇ ਸਾਨੂੰ ਉੱਥੇ ਕਰ ਦਿਓ।
ਹੂੰ। ਜੀ। ਉਹ ਐਂ ਬਚਾਇਆ ਰਲ ਮਿਲ ਕੇ ਜੀ। ਹੂੰ। ਖੈਰ ਉਹ ਚੀਜ਼ਾਂ ਤਾਂ ਕੁਛ ਆਮ ਲੋਕ ਵੀ ਸਮਝਣ ਲੱਗ ਗਏ ਸੀਗੇ। ਹੂੰ। ਹਾਂ, ਇਹ ਤਾਂ ਆਮ ਲੋਕ ਵੀ ਸਮਝਣ ਲੱਗ ਗਏ ਸੀ ਇੱਕ ਟਾਈਮ 'ਚ ਜੀ।
ਤਾਂ ਮਤਲਬ ਇਹ ਹੁੰਦਾ ਹੈ ਰਾਜਨੀਤੀ 'ਚ, ਤਾਂ ਇਹੀ ਚੀਜ਼ ਦੇਖਣੀ ਹੋਏਗੀ ਹੁਣ।
ਹੂੰ ਹੂੰ।
ਤਾਂ ਇਹ ਕਹਾਣੀ ਹੈ ਓਵਰਆਲ ਕਿ ਐਤਕੀ ਜਲਵਾ ਪਹਿਲਾਂ ਵਾਲਾ ਬੇਸ਼ੱਕ ਨਾ ਹੋਵੇ Arvind Kejriwal ਦਾ, ਪਰ ਮੈਂ ਹਾਲੇ ਵੀ ਮੰਨਦਾ ਕਿ ਉਹ ਇਸ ਗੇਮ ਚੋਂ ਬਾਹਰ ਨਹੀਂ ਹੈ।
ਹੂੰ। ਜੀ।
ਗੇਮ ਤਗੜੀ ਹੈ ਤੇ ਉਹ ਇਸ ਗੇਮ ਦੇ ਵਿੱਚ ਹਾਲੇ ਵੀ ਬਰਕਰਾਰ ਹੈਗੇ ਆ। ਬਾਕੀ ਦੇਖੋ ਹੁਣ ਆ ਜਿਹੜਾ ਕਹਿ ਲਓ ਕਿ ਬਈ ਇੱਕ ਦੋ ਦਿਨ ਦਾ ਵਕਫਾ ਰਹਿ ਗਿਆ, ਇਹ ਵੀ ਤਾਂ ਹੁਣ ਅਸਰ ਦੇਵੇਗਾ ਨਾ ਜੀ।
ਹੂੰ ਹੂੰ। ਬਿਲਕੁਲ, ਇਹ ਇਹ ਸਭ ਤੋਂ ਜ਼ਿਆਦਾ ਤਾਂ ਕਹਿ ਲਓ ਪੀਕ ਟਾਈਮ ਜਾਂ ਕਹਿ ਲਓ ਇੱਕ ਕਰੂਸ਼ੀਅਲ ਟਾਈਮ ਇਹੋ ਹੈ।
ਬਿਲਕੁਲ ਬਿਲਕੁਲ, ਪੈਸਾ ਧੇਲਾ, ਕਿਉਂਕਿ ਕੈਡਰ ਤਾਂ ਉੱਥੋਂ ਨਿਕਲੇਗਾ ਹੁਣ ਕੁਝ ਘੰਟਿਆਂ ਬਾਅਦ, ਜਿਹੜੇ ਬਾਹਰੋਂ ਬੰਦੇ ਆਏ ਆ, ਜਿਹੜਾ ਉੱਥੇ ਨੈਟਵਰਕ ਜਿੰਨਾ ਜਿੰਨਾ ਦਾ ਰਹਿ ਗਿਆ, ਕਿਉਂਕਿ ਇਹ ਵੀ ਭੇਤੀ ਆ ਹੁਣ ਦਿੱਲੀ ਦੇ ਆਮ ਆਦਮੀ ਪਾਰਟੀ ਵਾਲੇ, ਤੇ ਉਹ ਵੀ ਪੂਰੇ ਭੇਤੀ ਆ, ਤਾਂ ਉਹ ਜਿਹੜੀ ਰਣਨੀਤੀ ਹੋਏਗੀ ਉਹ ਕਿੰਨਾ ਕੁ ਅਸਰ ਪਾਉਂਦੀ ਹੈ, ਇਹ ਵੀ ਨਤੀਜਾ ਤੇ ਆਏਗਾ।
ਹੂੰ। ਜੀ। ਹੂੰ। ਬਿਲਕੁਲ। ਹੂੰ। ਹਾਂ, ਜਿਹੜਾ ਹੁਣ ਵਰਕ ਹੋਣਾ ਦੋ ਦਿਨ, ਉਹ ਬਹੁਤ ਅਸਰ ਪਾਏਗਾ, ਬਿਲਕੁਲ।
ਸੋ ਕੇਜਰੀਵਾਲ, ਪਰ ਜੇ ਕੇਜਰੀਵਾਲ ਉੱਥੋਂ ਕਹਿ ਲਓ ਕਿ ਆਪਣੀ ਸੱਤਾ ਨਹੀਂ ਬਚਾ ਪਾਉਂਦੇ ਨਾ, ਫਿਰ ਇਹਨਾਂ ਦਾ ਮੁਸ਼ਕਲ ਹੋ ਜਾਏਗਾ ਗਾਂਹ, ਬਹੁਤ ਮੁਸ਼ਕਲ ਹੋ ਜਾਏਗਾ, ਤੇ ਉਹਦਾ ਪੰਜਾਬ ਤੇ ਬਹੁਤ ਵੱਡਾ ਅਸਰ ਪਵੇਗਾ ਸਰ।
ਹੂੰ। ਹੂੰ, ਬਿਲਕੁਲ ਬਿਲਕੁਲ। ਜੀ ਜੀ, ਉਹ ਤੇ ਆਪਾਂ ਨੂੰ ਪਤਾ ਹੀ ਹੈ, ਫਿਰ ਉੱਧਰੋਂ ਤਾਂ ਆਪਣੇ ਤੇ ਹੀ ਅਸਰ ਪੈਣਾ ਜ਼ਿਆਦਾ।
ਹਾਂਜੀ ਹਾਂਜੀ,
ਇੱਕ ਮਿੱਤਰ ਜੋਰਾਵਰ ਸਿੰਘ ਜੀ, ਮੈਂ ਉਹਨਾਂ ਦਾ ਕਮੈਂਟ ਕਰਨ ਦਾ ਰੋਕੀ ਬੈਠਾ, ਕਹਿੰਦੇ ਜਾਮ 'ਚ ਫਸੇ ਹੋਏ ਤੁਹਾਡਾ ਪ੍ਰੋਗਰਾਮ ਵੇਖ ਰਹੇ ਹਾਂ ਤੇ ਕਹਿੰਦੇ ਭਾਵੇਂ ਹੁਣ ਘੰਟਾ ਜਾਮ ਲੱਗ ਰਿਹਾ ਹੋਵੇ, ਕਹਿੰਦੇ ਪਰਵਾਹ ਨਹੀਂ ਕੋਈ। ਕਹਿ ਰਹੇ ਤੁਹਾਡਾ ਮੋਹ ਹੈ ਜੀ, ਤੁਹਾਡਾ ਪਿਆਰ ਹੈ।
ਸ਼ੁਕਰੀਆ ਜੀ, ਸ਼ੁਕਰੀਆ।
ਬੱਲੀ ਸਾਹਿਬ ਕਹਿ ਰਹੇ ਕਿ ਜਿਹੜੇ ਮੁਲਕ ਦੇ ਵਿੱਚ ਅੱਸੀ ਕਰੋੜ ਲੋਕ ਪੰਜ ਕਿਲੋ ਫ੍ਰੀ ਰਾਸ਼ਨ ਲੈਂਦੇ ਹੋਣ, ਜਿਸ ਦੇਸ਼ 'ਚ ਪਚਾਸੀ ਪਰਸੈਂਟ ਲੋਕ ਤਿੰਨ ਲੱਖ ਤੋਂ ਘੱਟ ਸਾਲਾਨਾ ਕਮਾਉਂਦੇ ਨੇ, ਉਹਨਾਂ ਨੂੰ ਬਾਰਾਂ ਲੱਖ ਦੇ ਟੈਕਸ ਫ੍ਰੀ ਦਾ ਕੀ ਫਾਇਦਾ ਕਹਿੰਦੇ।
ਹੂੰ ਹਾਂਜੀ ਸਾਹਿਲ ਜੀ, ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ ਜੋ Arvind Kejriwal ਨੇ ਸੁਨੇਹਾ ਦਿੱਤਾ ਸਿੱਧੇ ਤੌਰ ਤੇ ਝੁੱਗੀ ਝੋਪੜੀ ਵਾਲਿਆਂ ਨੂੰ ਕਿ ਤੁਹਾਨੂੰ ਕਿਹਾ ਜਾ ਰਿਹਾ ਕਿ ਇੱਥੇ ਘਰ 'ਚ ਹੀ ਵੋਟ ਪਵਾ ਦਿਆਂਗੇ, ਸ਼ਾਹੀ ਲਾ ਦਿਆਂਗੇ, ਇਹ ਕਰ ਦਿਆਂਗੇ, ਵਾਹ ਕਰ ਦਿਆਂਗੇ, ਕਿਤੇ ਨਾ ਕਿਤੇ ਲੱਗਦਾ ਕਿ ਜਿਹੜੀ ਉਹਨਾਂ ਦੀ ਆਪਣੀ ਸੀਟ ਫਸੀ ਹੈ, ਕਿਉਂਕਿ ਇਹ ਤੇ ਪੰਜ ਸੱਤ ਦਿਨ ਪਹਿਲਾਂ ਤੋਂ ਹੀ ਆਵਾਜ਼ ਆਈ ਹੈ ਕਿ ਇਹਨਾਂ ਦੀ ਆਪਣੀ ਸੀਟ ਫਸ ਗਈ ਆ, ਠੀਕ ਹੈ ਨਾ ਜੀ।
ਹੂੰ। ਜੀ। ਹੂੰ ਹੂੰ।
ਸੋ ਅੱਜ ਵਾਲੀ ਜਿਹੜੀ ਵੀਡੀਓ ਜਿਹਦੇ 'ਚ ਉਹ ਕਹਿ ਰਹੇ ਆ ਕਿ ਮੈਨੂੰ ਕੱਲ ਸਵੇਰ ਤੋਂ ਹੀ ਪਤਾ ਲੱਗ ਗਿਆ, ਰਾਤ ਮੈਂ ਸੌ ਨਹੀਂ ਸਕਿਆ, ਇਹ ਤੇ ਆਦੇ ਉਹ ਆਪ ਹੀ ਕਿਤੇ ਨਾ ਕਿਤੇ ਉਸ ਚੀਜ਼ ਦੇ ਵਿੱਚ ਫਸਦੇ ਨਜ਼ਰ ਆ ਰਹੇ ਆ।
ਹੂੰ।
ਤਾਂ ਉਹ ਮੈਨੂੰ ਲੱਗਦਾ ਕਿ ਇਸ ਗੱਲ ਦਾ ਸੰਕੇਤ ਹੈ ਕਿ ਖੁਦ ਕੇਜਰੀਵਾਲ ਸਾਹਿਬ ਦੀ ਸੀਟ ਵੀ ਜਿਹੜੀ ਹੈ ਨਾ ਉਹ ਫਸੀ ਹੋਈ ਹੈ।
ਜੀ। ਹੂੰ।
ਫਸੀ ਦਾ ਮਤਲਬ ਇਹ ਹੁੰਦਾ ਕਿ ਟਫ ਫਾਈਟ ਹੋ ਜਾਂਦੀ ਹੈ, ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਫਲਾਣਾ ਹੀ ਹਾਰ ਰਿਹਾ ਜੀ, ਤਾਂ ਫਸੀ ਦਾ ਮਤਲਬ ਇਹ ਹੁੰਦਾ ਕਿ ਕੋਈ ਵੀ ਲਿਜਾ ਸਕਦਾ ਜੀ।
ਟਫ ਫਾਈਟ, ਬਿਲਕੁਲ। ਹੂੰ ਹੂੰ ਹੂੰ। ਉਹ ਕਈ ਮੌਕੇ ਦੇ ਦਾਅ ਵੀ ਹੁੰਦੇ ਆ, ਮੌਕੇ ਤੇ ਬਹੁਤ ਕੁਝ ਬਦਲ ਜਾਂਦਾ, ਕਈ ਵਾਰੀ ਤੈਅ ਹੋ ਜਾਂਦਾ ਹੈ।
ਹਾਂਜੀ, ਨਵੀਂ ਦਿੱਲੀ ਏਰੀਆ ਵੀ ਥੋੜਾ ਜਿਹਾ ਵੱਖਰਾ ਆ ਜਾਂਦਾ ਹੈ ਨਾ ਸਾਹਿਬ, ਕੇਂਦਰੀ ਮੁਲਾਜ਼ਮ ਇਤਿਆਦਿਕ ਜਿਹੜੇ ਉਹ ਕਾਫੀ ਰਹਿੰਦੇ ਨੇ ਇਸ ਏਰੀਏ ਦੇ ਵਿੱਚ।
ਜੀ। ਹੂੰ ਹੂੰ।